ਪੇਸ਼ ਹੈ ਗੁਰਿੰਦਰ ਸਿੰਘ ਕਲਸੀ ਦੀ ਕਹਾਣੀ ਯਾਰ–ਮਾਰ। ਅੱਜ ਦਾ ਦਿਨ ਹੀ ਮਾੜਾ ਸੀ। ਦਫ਼ਤਰ ਵਿੱਚ ਸਾਥੀ ਕਲਰਕ ਨਾਲ ਝਗੜਾ ਹੋ ਗਿਆ। ਕਮਬਖ਼ਤ ਨੂੰ ਨਾ ਟਾਈਪ ਕਰਨੀ ਆਉਂਦੀ ਤੇ ਨਾ ਹੀ ਕੋਈ ਚਿੱਠੀ ਭੇਜਣੀ। ਕੰਪਿਊਟਰ ਚਲਾਉਣਾ ਤਾਂ ਬੜੀ ਦੂਰ ਦੀ ਗੱਲ। ਕਿਸੇ ਕੰਮ ਸੰਬੰਧੀ ਤਣਾਅ ਦੀ ਸਥਿਤੀ 'ਚ ਮੈਥੋਂ ਉੱਚਾ ਨੀਵਾਂ ਬੋਲਿਆ ਗਿਆ ਤਾਂ ਸਿੱਧਾ ਵੱਡੇ ਅਫਸਰ ਦੇ ਕਮਰੇ 'ਚ ਜਾ ਵੜਿਆ। ਮੇਰੀ ਲਿਖਤੀ ਸ਼ਿਕਾਇਤ ਕਰ ਆਇਆ। ਅੱਧੇ ਕੁ ਘੰਟੇ ਬਾਅਦ ਹੀ ਵੱਡੇ ਅਫਸਰ ਨੇ ਮੈਨੂੰ ਵੀ ਆਪਣੇ ਦਫ਼ਤਰ ਬੁਲਾ ਲਿਆ। ਅਬਾ ਤਬਾ ਬੋਲਿਆ। ਉਹ ਉੱਪਰਲੇ ਦਫ਼ਤਰ ਤੱਕ ਵੀ ਸ਼ਿਕਾਇਤ ਪਹੁੰਚਾਉਣ ਬਾਰੇ ਕਹਿ ਰਿਹਾ ਸੀ। ਮਸੀਂ ਠੰਡਾ ਕੀਤਾ। ਦਿਮਾਗ ਆਪਣੇ ਤਣਾਅ ਦੀਆਂ ਹੱਦਾਂ ਟੱਪ ਚੁੱਕਿਆ ਸੀ। ਦਫ਼ਤਰੀ ਕੰਮ ਦੇ ਬੋਝ ਕਾਰਨ ਛੁੱਟੀ ਵੀ 5 ਦੀ ਥਾਂ 5:30 ਹੀ ਕਰਨੀ ਪਈ। ਕਾਹਦਾ ਓਵਰ ਟਾਈਮ ਆ? ਕਦੇ ਕੋਈ ਪੈਸਾ ਮਿਲਿਆ? ਬਸ ਸਭ ਕੁਝ ਵਗਾਰ। ਸਰਦੀਆਂ ਦੇ ਦਿਨ, ਛੇਤੀ ਹਨੇਰਾ ਉਤਰ ਆਇਆ ਸੀ ਜਦੋਂ ਮੈਂ ਦਫ਼ਤਰ ਦੀਆਂ ਪੌੜੀਆਂ ਉਤਰ ਰਿਹਾ ਸੀ। ਆਜੋ ਆਜੋ ਸਾਹਿਬ ਜੀ, ਕਿੱਧਰ ਨੂੰ ਚੱਲੇ ਤੁਸੀਂ? ਆਜੋ ਕੁਆਟਰ ਚੱਲਦੇ ਆਂ, ਬਹਿੰਦੇ ਆਂ ਦੋ ਘੜੀ। ਇਹ ਪੀਅਨ ਕੁਲਵੰਤ ਸੀ। ਪਹਿਲੀ ਮੰਜ਼ਲ ਉੱਤੇ ਪੌੜੀਆਂ ਦੇ ਕੋਲ ਖੜ੍ਹਾ ਸੀ। ਮੈਂ ਤਣਾਅ ਨਾਲ ਲਰਜ਼ਦੇ ਚਿਹਰੇ ਤੇ ਫਰਕਦੇ ਬੁੱਲ੍ਹਾਂ ਨਾਲ ਉਸ ਦੇ ਕੋਲ ਗਿਆ। ਅੱਜ ਸ਼ਰਾਬ ਦੇ ਸਹਾਰੇ ਦੀ ਸੱਚਮੁੱਚ ਲੋੜ ਸੀ। ਸੋਚਿਆ ਕਿ ਅੱਧੇ ਕੁ ਘੰਟੇ ਵਿੱਚ ਦੋ ਤਿੰਨ ਕੁ ਪੈਗ ਲਗਾ ਕੇ ਜਲਦੀ ਘਰੇ ਚਲਾ ਜਾਊਂਗਾ। ਆਜੋ ਆਜੋ ਸਾਹਿਬ ਜੀ, ਇੰਨਾ ਗੁੱਸਾ ਕਿਉਂ ਕਰਿਆ? ਇਹ ਕੋਈ ਬੰਦੇ ਆ? ਸਾਲੇ ਸਿਫਾਰਸ਼ੀ, ਇੱਲ ਤੇ ਕੁੱਕੜ ਨਹੀਂ ਆਉਂਦਾ ਇਹਨਾਂ ਨੂੰ। ਮੇਰੇ ਬਰਾਬਰ ਟਾਈਪ ਕਰ ਲੈਣ ਜੇ ਕਰਨੀ ਹੈ। ਕੁਲਵੰਤ ਆਪਣੇ ਦਿਲ ਦਾ ਦਰਦ ਫਰੋਲ ਰਿਹਾ ਸੀ। ਚੱਲ ਫੇਰ। ਮੈਂ ਆਪਣੇ ਸਕੂਟਰ ਪਿੱਛੇ ਕੁਲਵੰਤ ਨੂੰ ਬਿਠਾ ਕੇ ਬਾਜ਼ਾਰ ਵੱਲ ਚੱਲ ਪਿਆ ਸੀ। ਕੁਲਵੰਤ ਦੇ ਕੁਆਟਰ ਵਿੱਚ ਬੈਠ ਕੇ ਗੱਲਾਂ ਦੇ ਗੋਲੇ ਉੱਧੜਨੇ ਸ਼ੁਰੂ ਹੋ ਗਏ। ਕੁਲਵੰਤ ਦਾ ਦਰਦ ਸੀ ਕਿ ਵਿਭਾਗ ਉਸ ਦਾ ਟਾਈਪ ਟੈਸਟ ਨਹੀਂ ਲੈ ਰਿਹਾ, ਜਿਸ ਦੇ ਕਾਰਨ ਉਹ ਕਲਰਕ ਨਹੀਂ ਬਣ ਰਿਹਾ ਤੇ ਉਹ ਚਪੜਾਸੀ ਦੀ ਅਸਾਮੀ ਉੱਤੇ ਧੱਕੇ ਖਾ ਰਿਹਾ ਹੈ। ਗੱਲਾਂ-ਗੱਲਾਂ ਵਿੱਚ ਪਤਾ ਹੀ ਨਾ ਲੱਗਿਆ ਕਿ ਅਧੀਆ ਕਦੋਂ ਖਤਮ ਹੋ ਗਿਆ। ਖਾਣ ਪੀਣ ਦਾ ਸਮਾਨ ਬਹੁਤ ਬਚਿਆ ਪਿਆ ਸੀ। ਕੁਲਵੰਤ ਬਹੁਤ ਘੱਟ ਖਾਂਦਾ ਹੈ, ਮੈਂ ਬਹੁਤ ਜ਼ਿਆਦਾ ਖਾ ਗਿਆ ਸੀ। 6:15 ਉਸ ਦੇ ਕੁਆਟਰ ਵਿੱਚ ਹੀ ਹੋ ਗਏ। ਅਚਾਨਕ ਉਹ ਉੱਠਿਆ ਤੇ ਕਿੱਲੀਆਂ ਨਾਲ ਲਟਕਦੇ ਕੱਪੜਿਆਂ ਦੀਆਂ ਜੇਬਾਂ ਫਰੋਲਣ ਲੱਗਿਆ। ਕਿਆ ਹੋ ਗਿਆ ਹੁਣ ਕੁਲਵੰਤ? ਮੈਂ ਉਸ ਦੀ ਰਮਜ਼ ਨੂੰ ਕੁਝ ਕੁਝ ਪਛਾਣਦਿਆਂ ਪੁੱਛਿਆ। ਪਊਆ ਹੋਰ ਲਿਆਉਂਦੇ ਆਂ, ਬਣਿਆ ਤਾਂ ਹੈ ਨਹੀਂ ਕੁਛ। ਉਸ ਦੇ ਹੱਥ 200 ਦਾ ਨੋਟ ਲੱਗ ਗਿਆ ਸੀ। ਮੈਨੂੰ ਚੁੱਪ ਰਹਿਣ ਦਾ ਇਸ਼ਾਰਾ ਕਰਕੇ ਉਹ ਕੁਆਟਰ ਦੀਆਂ ਪੌੜੀਆਂ ਉਤਰ ਗਿਆ ਸੀ। ਉੱਥੋਂ ਨਿਕਲਦਿਆਂ 7:30 ਵੱਜ ਗਏ।
ਬਹੁਤ ਲੇਟ ਹੋ ਗਿਆ ਸੀ। ਮੂਡ ਠੀਕ ਹੋਣ ਦੀ ਥਾਂ ਹੋਰ ਖਰਾਬ ਹੋ ਗਿਆ। ਘਰ ਪਹੁੰਚਦਿਆਂ ਸ਼ਰਾਬ ਪੀਤੀ ਹੋਣ ਕਾਰਨ ਤੇ ਹੱਦੋਂ ਵੱਧ ਲੇਟ ਹੋ ਜਾਣ ਕਾਰਨ ਘਰ ਵਾਲੀ ਵੀ ਲੜ ਪਈ। ਬਹੁਤਾ ਦੁੱਖ ਤਾਂ ਉਸ ਨੂੰ ਕਈ ਜ਼ਰੂਰੀ ਕੰਮਾਂ ਦੇ ਰਹਿ ਜਾਣ ਕਾਰਨ ਹੋਇਆ ਸੀ। ਨਸ਼ੇ 'ਚ ਘਰ ਵਾਲੀ ਨਾਲ ਅਵਾ ਤਵਾ ਬੋਲ ਕੇ ਮੈਂ ਆਪਣੇ ਕਮਰੇ 'ਚ ਆ ਕੇ ਬੈੱਡ ਤੇ ਲਗਭਗ ਡਿੱਗ ਹੀ ਪਿਆ ਸੀ ਕਿ ਉਦੋਂ ਹੀ ਮੇਰੇ ਮਿੱਤਰ ਕਰਮੇ ਦਾ ਫੋਨ ਆ ਗਿਆ। ਉਹ ਵੀ ਅੱਗਿਓਂ ਜਲਿਆ ਭੁੱਜਿਆ ਬੋਲ ਰਿਹਾ ਸੀ। ਹੋਰ ਜੱਸੀ, ਕਿਵੇਂ ਆ? ਕਿਆ ਬਣਾਉਂਦਾ ਤੂੰ? ਜਾਇਆ ਲੁਧਿਆਣੇ ਤੂੰ ਫੇਰ? ਹਾਂ ਹਾਂ, ਬਸ ਠੀਕ ਆ। ਲੁਧਿਆਣੇ ਤਾਂ ਗਿਆ ਤਾਂ ਮੈਂ ਐਤਵਾਰ ਨੂੰ, ਮੈਨੂੰ ਇੱਕ ਹੋਰ ਕੰਮ ਪੈ ਗਿਆ ਤਾ ਲੁਧਿਆਣੇ ਰਿਸ਼ਤੇਦਾਰੀ 'ਚ। ਮੇਰੀ ਆਵਾਜ਼ ਥਥਲਾ ਰਹੀ ਸੀ, ਅੱਖਾਂ ਤਪੀਆਂ ਹੋਈਆਂ ਤੇ ਸਿਰ ਭਾਰਾ ਸੀ। ਜੱਸੀ, ਬਹੁਤ ਕਮੀਣਾ ਤੂੰ। ਤੂੰ ਮੈਨੂੰ ਕਿਹਾ ਸੀ ਬਈ ਦਰਸ਼ਨ ਦੇ ਪ੍ਰੋਗਰਾਮ ਵਿੱਚ ਨਹੀਂ ਜਾਣਾ, ਪਰ ਤੂੰ ਫੇਰ ਵੀ ਚਲੇ ਗਿਆ। ਲੱਗ ਗਿਆ ਪਤਾ ਮੈਨੂੰ, ਦੇਖ ਲਈਆਂ ਮੈਂ ਫੋਟੋਆਂ ਫੇਸਬੁੱਕ ਪਰ। ਕਰਮੇ ਦੇ ਸ਼ਬਦ ਦਿਲ ਚੀਰਦੇ ਜਾ ਰਹੇ ਸਨ। ਕਮੀਣੇ ਸ਼ਬਦ ਨੇ ਤਾਂ ਇੱਕ ਤਿੱਖੀ ਤਾਰ ਜਿਹੀ ਚੀਸ ਨਾਲ ਦਿਲ ਦਿਮਾਗ ਸੁੰਨ ਕਰ ਦਿੱਤੇ। ਪਰ ਮੈਂ ਫੇਰ ਵੀ ਸੰਭਲਦਿਆਂ ਕਿਹਾ, ਯਾਰ ਤੈਨੂੰ ਦੱਸ ਤਾਂ ਰਿਹਾ ਵੀ ਮੇਰਾ ਕੋਈ ਪ੍ਰੋਗਰਾਮ ਨਹੀਂ ਸੀ। ਉਹ ਤਾਂ ਘਰ ਵਾਲੀ ਨੇ ਕਿਹਾ ਕਿ ਇੱਕ ਸਾੜੀ ਲੁਧਿਆਣੇ ਪਕੜਾਉਣੀ ਹੈ, ਰਿਸ਼ਤੇਦਾਰਾਂ ਦੇ ਤਾਂ ਮੈਂ ਚਲੇ ਗਿਆ ਵੀ ਘਰ ਦਾ ਕੰਮ ਵੀ ਹੋ ਜੂ ਤੇ ਮੈਂ ਪ੍ਰੋਗਰਾਮ ਵਿੱਚ ਵੀ ਗੇੜਾ ਕੱਢ ਆਊਂ, ਹੋਰ ਕਿਆ। ਰਹਿਣ ਦੇ ਰਹਿਣ ਦੇ, ਤੈਨੂੰ ਲੱਗਦਾ ਵੀ ਦਰਸ਼ਨ ਦੇ ਮਗਰ ਲੱਗ ਕੇ ਨਾਲੇ ਸੁਸ਼ੀਲ ਦੇ ਮਗਰ ਲੱਗ ਕੇ ਤੈਨੂੰ ਅਵਾਰਡ ਮਿਲ ਜੂ। ਬਹੁਤ ਚਲਾਕ ਆਂ ਤੂੰ ਕਮੀਣਿਆ। ਕਰਮਾ ਅੱਗੇ ਹੀ ਅੱਗੇ ਵਧਦਾ ਜਾ ਰਿਹਾ ਸੀ। ਮੇਰੀਆਂ ਅੱਖਾਂ ਅੱਗੇ ਭੰਬੂ ਤਾਰੇ ਨੱਚ ਰਹੇ ਸਨ। ਨਸ਼ੇ ਦਾ ਅਸਰ ਬਹੁਤ ਵੱਧ ਚੁੱਕਿਆ ਸੀ, ਪਰ ਫਿਰ ਵੀ ਮੈਂ ਜਵਾਬ ਦਿੱਤਾ, ਯਾਰ ਮੈਂ ਕਿਆ ਕਰਨੇ ਅਵਾਰਡ, ਅੱਗੇ ਮੈਂ ਅਵਾਰਡ ਹੀ ਲੈਂਦਾ ਫਿਰਦਾ। ਮੇਰੀ ਨਹੀਂ ਆਦਤ ਲੋਕਾਂ ਦੀ ਝੋਲੀ ਚੁੱਕ ਬਣਨ ਦੀ। ਤੂੰ ਹੈ ਹੀ ਝੋਲੀ ਚੁੱਕ ਝੱਲਾ ਜੱਸੀ, ਤੈਨੂੰ ਅਕਲ ਨਹੀਂ ਆਉਣੀ ਕਦੇ। ਚੱਲ ਨਹੀਂ ਆਉਣੀ ਤਾਂ ਨਾ ਸਹੀ, ਛੱਡ ਪਰਾਂ ਫੇਰ। ਜੇ ਹੈਗਾ ਏ ਕਮੀਣਾ ਝੱਲਾ ਜਾਂ ਝੋਲੀ ਚੁੱਕ ਤਾਂ ਹੈਗਾ ਏ ਫੇਰ। ਇਹ ਕਹਿੰਦਿਆਂ ਮੈਂ ਫੋਨ ਕੱਟ ਦਿੱਤਾ ਸੀ ਤੇ ਰਜਾਈ ਲਪੇਟ ਕੇ ਬਿਨਾਂ ਰੋਟੀ ਖਾਧਿਆਂ ਹੀ ਸੌਂ ਗਿਆ ਸੀ। ਪੇਟ ਵਿੱਚ ਤੇਜ਼ਾਬੀ ਮਾਦਾ ਬਹੁਤ ਵਧਣ ਲੱਗ ਪਿਆ ਸੀ। ਅਫਸੋਸ ਤਾਂ ਬਹੁਤ ਸੀ 25-30 ਸਾਲ ਪੁਰਾਣੀ ਦੋਸਤੀ ਦੇ ਟੁੱਟ ਜਾਣ ਦਾ, ਪਰ ਇਸ ਵਾਰ ਮੈਂ ਪੱਕਾ ਮਨ ਬਣਾ ਲਿਆ ਸੀ। ਮੈਂ ਇਸ ਤਰ੍ਹਾਂ ਕਦੇ ਵੀ ਉਸ ਦੇ ਨਾਲ ਉੱਚੀ ਆਵਾਜ਼ ਵਿੱਚ ਨਹੀਂ ਬੋਲਿਆ ਸਾਂ, ਕਦੇ ਵੀ ਉਸ ਨੂੰ ਕੋਈ ਮਾੜਾ ਸ਼ਬਦ ਨਹੀਂ ਬੋਲਿਆ ਸੀ। ਪਰ ਉਹ ਅਕਸਰ ਹੀ ਮੈਨੂੰ ਝੱਲਾ, ਬੇਅਕਲਾ ਤੇ ਬੌਂਗਾ ਜਿਹਾ ਸ਼ਬਦ ਵਰਤ ਲੈਂਦਾ ਸੀ।
ਅਸੀਂ ਦੋਵੇਂ ਲੇਖਕ ਸਾਂ, ਕਵੀ ਸਾਂ। ਉਸ ਦਾ ਕੰਮ ਮੇਰੇ ਨਾਲੋਂ ਕਾਫੀ ਜ਼ਿਆਦਾ ਸੀ ਤੇ ਉਮਰ ਵਿੱਚ ਵੀ ਸਾਲ ਡੇਢ ਸਾਲ ਵੱਡਾ। ਉਸ ਤੋਂ ਬਿਨਾਂ ਮੇਰੇ ਕੋਈ ਖਾਸ ਲੇਖਕ ਦੋਸਤ ਨਹੀਂ ਸਨ। ਬਸ ਇਹੀ ਦੋ ਚਾਰ, ਸਾਡੀ ਬਣਦੀ ਵੀ ਬਹੁਤ ਸੀ। ਅਸੀਂ ਇਕੱਠੇ ਖਾਂਦੇ ਪੀਂਦੇ, ਪਾਰਟੀਆਂ ਕਰਦੇ, ਸਾਹਿਤਕ ਸਮਾਗਮਾਂ ਵਿੱਚ ਜਾਂਦੇ, ਲੇਖਕਾਂ ਦੀਆਂ ਚੁਗਲੀਆਂ ਕਰਕੇ ਮਜ਼ੇ ਲੈਂਦੇ। ਮੇਰੇ ਦੇਖਦਿਆਂ ਦੇਖਦਿਆਂ ਉਸ ਦੀਆਂ ਕਈ ਦੋਸਤੀਆਂ ਬਣੀਆਂ। ਕਈ ਨਵੇਂ ਲੇਖਕ ਮੇਰੇ ਵਾਂਗ ਉਸ ਵੱਲ ਖਿੱਚੇ ਜਾਂਦੇ, ਪਰ ਸਾਲ ਡੇਢ ਸਾਲ ਵਰਤ ਕੇ ਹੀ ਪਿੱਛੇ ਹਟ ਜਾਂਦੇ। ਆਪਣਾ ਰਸਤਾ ਜਾਂ ਸਾਹਿਤਕ ਗਰੁੱਪ ਬਦਲ ਲੈਂਦੇ। ਲੋਕ ਉਸ ਨੂੰ ਵਰਤਦੇ ਸਨ ਤੇ ਉਹ ਲੋਕਾਂ ਨੂੰ। ਦਰਸ਼ਨ ਵੀ ਕਦੇ ਉਸ ਦਾ ਪੱਕਾ ਦੋਸਤ ਸੀ। ਉਸ ਦੇ ਨਾਲ ਹੀ ਗੁਆਂਢ ਵਿੱਚ ਰਹਿੰਦਾ। ਦਰਸ਼ਨ ਨਵਾਂ ਲੇਖਕ ਸੀ, ਪਤਾ ਨਹੀਂ ਚੰਗਾ ਸੀ ਕਿ ਮਾੜਾ, ਪਰ ਜਦੋਂ ਮੈਂ ਕਰਮੇ ਕੋਲ ਜਾਣਾ ਤਾਂ ਉਸਨੇ ਮੈਨੂੰ ਦਰਸ਼ਨ ਨਾਲ ਮਿਲਣ ਨਾ ਦੇਣਾ। ਦਰਸ਼ਨ ਵੀ ਮਨੋ-ਮਨੀ ਉਸ ਤੋਂ ਦੂਰ ਹੋ ਚੁੱਕਿਆ ਸੀ ਤੇ ਸਾਹਿਤ ਦੇ ਖੇਤਰ ਵਿੱਚ ਨਵੀਆਂ ਪੈੜਾਂ ਪਾਉਂਦਾ ਪਾਉਂਦਾ ਕਈ ਇਨਾਮ ਸਨਮਾਨ ਹਾਸਲ ਕਰ ਚੁੱਕਿਆ ਸੀ। ਉਹਨਾਂ ਦੀ ਆਪਸੀ ਖੁੰਦਕਬਾਜ਼ੀ ਬਹੁਤ ਵੱਧ ਚੁੱਕੀ ਸੀ, ਪਰ ਮੈਂ ਇਸ ਤੋਂ ਕੀ ਲੈਣਾ ਸੀ। ਪਰ ਮੈਂ ਦੋਸਤੀ ਛੱਡਣੀ ਨਹੀਂ ਸੀ ਚਾਹੁੰਦਾ। ਹਾਲਾਂਕਿ ਅਜਿਹੇ ਕਈ ਮੌਕੇ ਵੀ ਆਏ, ਲੋਕਾਂ ਦੀ ਨਿੰਦਿਆ ਚੁਗਲੀ ਨੇ ਵੀ ਆਪਣੇ ਰੰਗ ਦਿਖਾਏ, ਪਰ ਸਾਡੀ ਦੋਸਤੀ ਕਾਇਮ ਰਹੀ, ਇੱਕ ਵਾਰ ਨੂੰ ਛੱਡ ਕੇ। 2-1.5 ਸਾਲ ਪਹਿਲਾਂ ਇੱਕ ਬਹੁਤ ਵੱਡਾ ਝਟਕਾ ਲੱਗਿਆ ਸੀ। ਉਹ ਵੀ ਸਰਦੀਆਂ ਦੀ ਇੱਕ ਬਰਫੀਲੀ ਸ਼ਾਮ ਸੀ। ਮੇਰੀ ਸ਼ਾਮ ਬਿਲਕੁਲ ਵਿਹਲੀ ਸੀ ਤੇ ਮੈਂ ਘਰ ਦੀ ਛੱਤ ਉੱਪਰ ਟਹਿਲ ਰਿਹਾ ਸੀ। ਕਰਮੇ ਦਾ ਫੋਨ ਲਗਭਗ ਹਰ ਰੋਜ਼ ਹੀ ਆਉਂਦਾ ਸੀ। ਉਸ ਸ਼ਾਮ ਵੀ ਆਇਆ। ਹਾਂ ਜੱਸੀ, ਕਿਆ ਕਰ ਰਹੇ ਹੈਂ? ਬਸ ਕੁਛ ਨਹੀਂ, ਕਿਆ ਕਰਨਾ? ਘਰਦਿਆਂ ਤੋਂ ਚੋਰੀ ਚੋਰੀ ਪੈਗ ਲਗਾਉਣ ਚੜ੍ਹਿਆ ਹੋਏਗਾ ਕੋਠੇ ਤੇ। ਇਹ ਸੁਣ ਕੇ ਮੈਂ ਹਲਕਾ ਜਿਹਾ ਹੱਸਿਆ ਤੇ ਬੋਲਿਆ, ਹਾਂ ਜਾਣੀ ਜਾਣਾ ਤੂੰ, ਰੱਖੀ ਹੋਈ ਆ ਗਮਲਿਆਂ ਵਿੱਚ ਛੁਪਾ ਕੇ ਬੋਤਲ, ਨਾਲੇ ਪਾਣੀ ਨਾਲੇ ਜੇਬ 'ਚ ਨਮਕੀਨ। ਕਿਹੜੀ ਆ? ਕਿਹੜੀ? ਸਿਗਨੇਚਰ ਆ। ਆਹਾ, ਹੁਣ ਆਈ ਆ ਤੈਨੂੰ ਅਕਲ ਝੱਲੇ ਨੂੰ। ਹੁਣ ਵਧੀਆ ਤੂੰ ਘਰੇ ਬੈਠ ਕੇ ਹੀ ਪੀਣ ਲੱਗ ਪਿਆ। ਐਵੇਂ ਬਾਹਰ ਗਿੱਲ ਵਰਗੇ ਬੰਦਿਆਂ ਨਾਲ ਬੈਠ ਬੈਠ ਕੇ ਤੇਰਾ ਵੀ ਦਿਮਾਗ ਖਰਾਬ ਹੋ ਜਾਂਦਾ, ਨਾਲੇ ਬਾਹਰ ਪੀਤੀ ਵੀ ਵੱਧ ਜਾਂਦੀ ਹੈ। ਹਾਂ ਹਾਂ, ਨਾਲੇ ਬਾਹਰ ਖਰਚਾ ਵੀ ਵੱਧ ਹੋ ਜਾਂਦਾ। ਫਿਰ ਮੈਨੂੰ ਵੀ ਇਹੀ ਪਿਲਾਈਂ ਜਦ ਮੈਂ ਆਇਆ। ਮੇਰੇ ਮੂਹਰੇ ਤਾਂ ਤੂੰ ਉਹੀ ਅਫੀਸਰ ਚੁਆਇਸ ਰੱਖ ਦਿੰਦਾ, ਗਿੱਲ ਹੋਣਾਂ ਨੂੰ ਨਾਲੇ ਚਰਨਜੀਤ ਵਰਗਿਆਂ ਨੂੰ ਸਿਗਨੇਚਰ ਪਿਲਾਉਂਦਾ। ਉਹ ਨਹੀਂ ਯਾਰ, ਤੂੰ ਆ ਜਾ ਜਦ ਮਰਜ਼ੀ, ਅੱਗੇ ਤੈਨੂੰ ਕਦੇ ਨਾ ਕਰੀ ਆ। ਕਦੋਂ ਨੇ? ਅਜੇ ਪਿਛਲੇ ਐਤਵਾਰ ਤਾਂ ਆ ਕੇ ਗਿਆ। ਚੱਲ ਛੱਡ ਜੱਸੀ।
ਮੈਂ ਤੈਨੂੰ ਫੋਨ ਅੱਜ ਇੱਕ ਜ਼ਰੂਰੀ ਕੰਮ ਵਾਸਤੇ ਕਰਿਆ। ਆਪਾਂ ਨੇ ਇੱਕ ਕੰਮ ਕਰਨਾ ਹੈ। ਆਪਾਂ ਨੇ ਇੱਕ ਹਿੰਦੀ ਕਵੀ ਧਵਨ ਪਰਮ ਦੀ ਕਿਤਾਬ ਪੰਜਾਬੀ 'ਚ ਅਨੁਵਾਦ ਕਰਨੀ ਹੈ। ਉਸ ਦੀ ਬਹੁਤ ਵਧੀਆ ਕਿਤਾਬ ਆਈ ਹੈ ਹਿੰਦੀ 'ਚ, ਔਰਤ ਕੀ ਸਾਂਸੇਂ। ਬਹੁਤ ਵੱਡਾ ਕਵੀ ਆ ਹਿੰਦੀ ਦਾ। ਅੱਛਾ, ਬਹੁਤ ਵਧੀਆ ਗੱਲ ਹੈ ਤਾਂ। ਪਰ ਜੱਸੀ, ਇਹ ਕੰਮ ਕਰਨਾ ਆਪਾਂ ਦੋਹਾਂ ਨੇ ਮਿਲ ਕੇ ਹੈ। ਵਧੀਆ ਤਰੀਕੇ ਨਾਲ ਛਾਪਾਂਗੇ ਆਪਾਂ ਕਿਤਾਬ ਨੂੰ, ਆਪਾਂ ਰਲ ਕੇ ਕੰਮ ਕਰਾਂਗੇ। ਤੇਰਾ ਬਾਇਓਡਾਟਾ ਛਪੂਗਾ ਕਿਤਾਬ 'ਚ, ਤੇਰੀ ਫੋਟੋ ਵੀ, ਮੇਰਾ ਵੀ ਬਾਇਓਡਾਟਾ ਛਪੂਗਾ ਨਾਲੇ ਫੋਟੋ ਵੀ। ਆਪਾਂ ਧਵਨ ਪਰਮ ਦਾ ਬਾਇਓਡਾਟਾ ਤੇ ਫੋਟੋ ਵੀ ਛਾਪੂੰਗੀ। ਬੱਲੇ ਬੱਲੇ ਹੋ ਜਾਣੀ ਜੱਸੀ। ਹਾਂ ਹਾਂ, ਇਹ ਤਾਂ ਵਧੀਆ ਹੈ, ਕਿਤਾਬ ਤਾਂ ਵਧੀਆ ਹੀ ਛਪੇਗੀ, ਨਾਲੇ ਚਰਚਿਤ ਵੀ ਹੋਊ। ਫਿਰ ਕਿਸ ਤਰ੍ਹਾਂ ਕਰਨਾ? ਭੇਜ ਦੇ ਮੈਨੂੰ ਕਿਤਾਬ। ਭੇਜਣੀ ਕਿਆ ਏ, ਤੂੰ ਆ ਜਾ ਕਿਸੇ ਦਿਨ, ਨਾਲੇ ਕਿਤਾਬ ਲੈ ਜਾ, ਨਾਲੇ ਤੈਨੂੰ ਦਾਰੂ ਪਿਲਾਉਂਦੇ ਆ। ਰਾਇਲ ਸਟੈਗ ਦੀ ਪੇਟੀ ਲੈ ਕੇ ਰੱਖੀ ਆਪਾਂ। ਹਾਂ ਹਾਂ, ਠੀਕ ਹੈ, ਨਾਲੇ ਤੁਹਾਡੇ ਪ੍ਰਕਾਸ਼ਨ ਦੀਆਂ ਨਵੀਆਂ ਛਪੀਆਂ ਕਿਤਾਬਾਂ ਵੀ ਲੈ ਜਾਊਂ। ਹਾਂ ਹਾਂ, ਆ ਜਾ, ਕਈ ਬੀਬੀਆਂ ਦੀਆਂ ਵਧੀਆ ਕਿਤਾਬਾਂ ਛਾਪੀਆਂ ਆਪਾਂ। ਆ ਜਾ ਕਿਸੇ ਦਿਨ ਛੁੱਟੀ ਤੋਂ ਬਾਅਦ, ਤੈਨੂੰ ਬੱਸ ਚੜ੍ਹਾ ਦਿਉ ਡਾਲਡਾ ਚੌਂਕ ਚੋਂ। ਹਾਂ ਹਾਂ, ਠੀਕ ਹੈ, ਦੇਖਦਾ ਸ਼ਾਇਦ ਬੁੱਧਵਾਰ ਨੂੰ ਹੀ ਆ ਜਾਵਾਂ ਬਾਅਦ ਦੁਪਹਿਰ। ਹਾਂ ਹਾਂ, ਆ ਜਾ ਜੱਸੀ। ਜੱਸੀ ਯਾਰ, ਮੈਨੂੰ ਇੱਕ ਨਾ ਫੋਨ ਆ ਰਿਹਾ ਵਿੱਚ ਅਮਰੀਕਾ ਤੋਂ, ਬਾਅਦ 'ਚ ਗੱਲ ਕਰਦਾ। ਕਰਮੇ ਦਾ ਫੋਨ ਕੱਟ ਗਿਆ ਸੀ ਤੇ ਮੈਂ ਨਵੇਂ ਕੰਮ ਦੀ ਇੱਕ ਅਥਾਹ ਖੁਸ਼ੀ ਨਾਲ ਭਰ ਗਿਆ ਸੀ। ਮੇਰੇ 2-2.5 ਮਹੀਨੇ ਲੱਗ ਗਏ ਸਨ ਧਵਨ ਪਰਮ ਦੀਆਂ ਕਵਿਤਾਵਾਂ ਦੀ ਕਿਤਾਬ ਔਰਤ ਕੀ ਸਾਂਸੇਂ ਦੀਆਂ ਸਮੁੱਚੀਆਂ ਕਵਿਤਾਵਾਂ ਦਾ ਅਨੁਵਾਦ ਕਰਦਿਆਂ। ਬਹੁਤ ਵਧੀਆ ਕਵਿਤਾਵਾਂ, ਹਰ ਕਵਿਤਾ ਇੱਕ ਨਵੀਂ ਹੀ ਖਿੜਕੀ ਖੋਲ੍ਹ ਦਿੰਦੀ, ਹਰ ਖਿੜਕੀ ਵਿੱਚ ਇੱਕ ਨਵੀਂ ਹੀ ਔਰਤ ਸਾਹਮਣੇ ਆ ਕੇ ਖੜ੍ਹ ਜਾਂਦੀ। 150 ਪੰਨਿਆਂ ਦਾ ਇੱਕ ਮੋਟਾ ਰਜਿਸਟਰ ਇਹਨਾਂ ਕਵਿਤਾਵਾਂ ਨਾਲ ਭਰ ਗਿਆ ਸੀ ਤੇ ਮੈਂ ਇੱਕ ਮਹੱਤਵਪੂਰਨ ਕੰਮ ਦੀ ਨਵੀਂ ਕਿਤਾਬ ਛਾਪਣ ਦੀ ਖੁਸ਼ੀ 'ਚ ਅਨੁਵਾਦਿਤ ਕਵਿਤਾਵਾਂ ਦਾ ਇਹ ਰਜਿਸਟਰ ਚਾਈਂ ਚਾਈਂ ਕਰਮੇ ਨੂੰ ਦੇ ਆਇਆ ਸੀ। ਅਚਾਨਕ ਹੀ ਕਰਮਾ ਨਾਰਾਜ਼ ਹੋ ਗਿਆ। ਪਹਿਲਾਂ ਵੀ 2-3 ਵਾਰ ਨਾਰਾਜ਼ ਹੋ ਚੁੱਕਿਆ ਸੀ, ਪਰ ਮੈਂ ਕੋਸ਼ਿਸ਼ ਕਰਕੇ ਉਹਨੂੰ ਮਨਾ ਵੀ ਲੈਂਦਾ, ਉਹ ਮੰਨ ਵੀ ਸੌਖਾ ਹੀ ਜਾਂਦਾ ਸੀ, ਜ਼ਿਆਦਾ ਦੇਰ ਨਹੀਂ ਸੀ ਲਾਉਂਦਾ। ਅਜਿਹੀ ਹੀ ਸੀ ਕੁਝ ਸਾਡੀ ਦੋਸਤੀ। ਪਰ ਇਸ ਵਾਰ ਤਾਂ 10-12 ਦਿਨ ਲੰਘ ਗਏ। ਮੈਂ ਫੋਨ ਕਰਦਾ ਤਾਂ ਫੋਨ ਨਾ ਚੱਕਦਾ, ਮੋਬਾਈਲ ਉੱਤੇ ਮੈਸੇਜ ਭੇਜਦਾ ਤਾਂ ਕੋਈ ਜਵਾਬ ਨਾ ਆਉਂਦਾ। ਆਖਰ ਗੱਲ ਤਾਂ ਕੋਈ ਬਹੁਤ ਵੱਡੀ ਨਹੀਂ ਸੀ। ਮੈਂ ਇੱਕ ਸਾਹਿਤਕ ਸਮਾਗਮ ਤੋਂ ਬਾਅਦ ਜੁੜੀ ਮਹਿਫਲ ਵਿੱਚ ਉਸ ਦੀ ਕਵਿਤਾ ਦੀ ਕਿਤਾਬ ਦੇ ਨਾਮ ਦੀ ਪੈਰੋਡੀ ਜਿਹੀ ਬਣਾ ਦਿੱਤੀ।
ਐਵੇਂ ਹੀ ਹਾਸੇ ਹਾਸੇ ਵਿੱਚ। ਉਹ ਉਸ ਮਹਿਫਲ ਵਿੱਚ ਹੈ ਤਾਂ ਨਹੀਂ ਸੀ, ਪਰ ਗੱਲ ਉਸ ਤੱਕ ਪੁੱਜ ਗਈ। ਅੱਗ ਲਾਉਣ ਵਾਲੇ ਵੀ ਬਹੁਤ ਹੁੰਦੇ ਆ, ਦੋਸਤੀ ਨੂੰ ਦੇਖ ਕੇ ਜਲਣ ਵਾਲੇ ਵੀ। ਮੈਨੂੰ ਉਸ ਉੱਪਰ ਬਹੁਤ ਗੁੱਸਾ ਆਇਆ। ਉਹ ਆਪ ਤਾਂ ਦੂਸਰੇ ਨੂੰ ਇੰਨਾ ਇੰਨਾ ਕੁਝ ਆਖ ਲੈਂਦਾ ਸੀ, ਪਰ ਆਪ ਭੋਰਾ ਭਰ ਆਖਿਆ ਵੀ ਨਹੀਂ ਸੀ ਸਹਾਰਦਾ। ਮੈਨੂੰ ਇਸ ਦੋਸਤੀ ਦੇ ਟੁੱਟ ਜਾਣ ਦਾ ਬਹੁਤ ਦੁੱਖ ਸੀ, ਐਵੇਂ ਹੀ ਛੋਟੀ ਜਿਹੀ ਗੱਲ ਪਿੱਛੇ ਹੀ। ਆਖਰ ਇੱਕ ਦਿਨ ਉਸਨੇ ਫੋਨ ਚੱਕ ਲਿਆ। ਹਾਂ ਜੱਸੀ, ਦੱਸ। ਦੱਸਣਾ ਕੀ ਆ, ਕਈ ਦਿਨ ਦਾ ਫੋਨ ਕਰਦਾ ਤੂੰ ਫੋਨ ਹੀ ਨਹੀਂ ਚੱਕਦਾ। ਬਸ ਯਾਰ, ਬਿਜ਼ੀ ਜਿਹਾ ਸੀ, ਪਿੱਛੇ ਜਿਹੇ ਸਿਹਤ ਵੀ ਕੁਛ ਖਰਾਬ ਹੀ ਰਹੀ। ਜੱਸੀ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ ਵੀ ਆਹ ਜਿਹੜੀ ਹਿੰਦੀ ਵਾਲੀ ਧਵਨ ਪਰਮ ਦੀ ਕਿਤਾਬ ਹੈ ਨਾ, ਇਹ ਜਾਂ ਤਾਂ ਤੂੰ ਆਪਣੇ ਨਾਮ ਹੇਠ ਛਾਪ ਲਾ ਜਾਂ ਫਿਰ ਮੈਂ ਆਪਣੇ ਨਾਮ ਹੇਠ ਛਾਪ ਲੈਂਦਾ। ਮੈਨੂੰ ਬਹੁਤ ਮਿਹਨਤ ਕਰਨੀ ਪਈ ਇਸ ਉੱਪਰ। ਮੈਂ ਠੱਗਿਆ ਜਿਹਾ ਮਹਿਸੂਸ ਕਰਦਿਆਂ ਬੋਲਿਆ, ਇਹ ਕੀ ਗੱਲ ਹੋਈ ਯਾਰ? ਸਭ ਨੂੰ ਪਤਾ ਹੈ ਮੈਂ ਇਸ ਕਿਤਾਬ ਦਾ ਅਨੁਵਾਦ ਕਰਿਆ। ਸਾਰੀਆਂ ਕਵਿਤਾਵਾਂ ਅਨੁਵਾਦ ਕਰਕੇ ਇੰਨਾ ਮੋਟਾ ਰਜਿਸਟਰ ਵੀ ਤੈਨੂੰ ਦੇ ਗਿਆ ਸੀ ਮੈਂ। ਯਾਰ, ਕਿਆ ਕੰਮ ਕਰਿਆ ਤੂੰ? ਇੰਨੇ ਸ਼ਬਦ ਮੈਂ ਠੀਕ ਕੀਤੇ, ਸਾਰੀਆਂ ਕਵਿਤਾਵਾਂ ਮੈਨੂੰ ਦੁਬਾਰਾ ਅਨੁਵਾਦ ਕਰਨੀਆਂ ਪਈਆਂ। ਬੜਾ ਰੱਦੀ ਕੰਮ ਕਰਿਆ ਤੂੰ, ਇਹਦੇ ਨਾਲੋਂ ਤਾਂ ਤੂੰ ਨਾ ਹੀ ਕਰਦਾ। ਮੈਂ ਸੱਚਮੁੱਚ ਝੱਲਾ ਬਣਿਆ ਮਹਿਸੂਸ ਕਰ ਰਿਹਾ ਸੀ। ਠੀਕ ਹੈ ਕਿ ਮੈਂ ਉਸ ਤੋਂ ਛੋਟਾ ਸੀ, ਪਰ ਅਨੁਵਾਦ ਦਾ ਕੰਮ ਤਾਂ ਮੈਂ ਪੂਰੀ ਇਮਾਨਦਾਰੀ, ਮਿਹਨਤ ਤੇ ਲਗਨ ਨਾਲ ਕੀਤਾ ਸੀ। ਮੈਂ ਤਾਂ ਉਸ ਰਜਿਸਟਰ ਦੀ ਫੋਟੋ ਸਟੇਟ ਕਾਪੀ ਵੀ ਆਪਣੇ ਕੋਲ ਨਹੀਂ ਸੀ ਰੱਖੀ, ਉਸੇ ਤਰ੍ਹਾਂ ਉਹਨੂੰ ਪਕੜਾਇਆ ਸੀ। ਕੁਝ ਹੌਸਲਾ ਇਕੱਠਾ ਕਰਕੇ ਮੈਂ ਫੇਰ ਬੋਲਿਆ, ਪਰ ਯਾਰ ਕਰਮੇ, ਆਪਣੀ ਗੱਲ ਤਾਂ ਹੋਰ ਤਰੀਕੇ ਨਾਲ ਹੋਈ ਸੀ। ਮੇਰੀ ਫੋਟੋ ਛਪੂ, ਬਾਇਓਡਾਟਾ ਛਪੂ, ਤੇਰੀ ਫੋਟੋ ਛਪੂ, ਬਾਇਓਡਾਟਾ ਛਪੂ, ਉਸ ਹਿੰਦੀ ਕਵੀ ਧਵਨ ਪਰਮ ਦੀ ਫੋਟੋ ਛਪੂ, ਬਾਇਓਡਾਟਾ ਛਪੂ। ਇਹ ਕੀ ਗੱਲ ਹੋਈ? ਯਾਰ, ਜੇ ਤੂੰ ਕੰਮ ਵਧੀਆ ਕਰਿਆ ਹੋਊ ਤਾਂ ਹੀ ਸੀ ਨਾ, ਸਾਰਾ ਕੰਮ ਤਾਂ ਮੈਂ ਕਰਿਆ। ਇਹ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਮੈਂ ਅਫਸੋਸਿਆ ਜਿਹਾ ਰਹਿ ਗਿਆ। ਉਸ ਦੀ ਨਾਰਾਜ਼ਗੀ ਦੂਰ ਨਾ ਹੋਈ। ਉਹ ਕਦੇ ਫੋਨ ਚੁੱਕ ਲੈਂਦਾ, ਕਦੇ ਨਾ। ਮੈਸੇਜ ਦਾ ਜਵਾਬ ਵੀ ਘੱਟ ਵੱਧ ਹੀ ਦਿੰਦਾ। ਮੈਨੂੰ ਇਹ ਸਭ ਕੁਝ ਚੰਗਾ ਨਹੀਂ ਸੀ ਲੱਗ ਰਿਹਾ। 25-30 ਸਾਲ ਪੁਰਾਣੀ ਦੋਸਤੀ ਸੀ ਸਾਡੀ, ਸਾਰੇ ਲੋਕ ਜਾਣਦੇ ਸਨ। ਆਖਰ ਦੋਸਤੀ ਬਚਾਉਣ ਖਾਤਰ ਮੈਨੂੰ ਹੀ ਕੁਰਬਾਨੀ ਦੇਣੀ ਪਈ ਸੀ। ਮੈਂ ਇੱਕ ਸ਼ਾਮ ਉਸ ਨੂੰ ਫੋਨ ਕਰ ਦਿੱਤਾ, ਯਾਰ ਕਰਮੇ, ਤੂੰ ਉਸ ਕਿਤਾਬ ਨੂੰ ਨਾ ਆਪਣੇ ਨਾਮ ਹੇਠ ਹੀ ਛਾਪ ਲੈ। ਉਸ ਦਿਨ ਤੋਂ ਬਾਅਦ ਸਭ ਕੁਝ ਆਮ ਵਾਂਗ ਹੋ ਗਿਆ। ਉਹੀ ਪਾਰਟੀਆਂ, ਉਹੀ ਮਹਿਫਲਾਂ, ਉਹੀ ਕਵਿਤਾ ਦੀਆਂ ਰਮਜ਼ਾਂ ਤੇ ਉਹੀ ਸਾਹਿਤਕਾਰਾਂ ਦੀਆਂ ਗੱਲਾਂ।
ਉਸ ਦੀ ਕਿਤਾਬ ਛਪ ਗਈ, ਔਰਤ ਕੀ ਸਾਂਸੇਂ ਦਾ ਪੰਜਾਬੀ ਅਨੁਵਾਦ, ਔਰਤ ਦੇ ਸਾਹ। ਉਸ ਨੇ ਮੈਨੂੰ ਕਿਤਾਬ ਦੀ ਕਾਪੀ ਦਿੱਤੀ। ਕਿਤਾਬ ਵਿੱਚ ਮੇਰਾ ਕਿਧਰੇ ਵੀ ਕੋਈ ਜ਼ਿਕਰ ਨਹੀਂ ਸੀ। ਸਹਿਯੋਗ ਲਈ ਧੰਨਵਾਦ ਵੀ ਨਹੀਂ ਸੀ ਕੀਤਾ। ਪਰ ਮੈਂ ਮੁੜ ਕੇ ਕਿਤਾਬ ਬਾਰੇ ਕੋਈ ਗੱਲਬਾਤ ਨਾ ਕੀਤੀ। ਕੁਝ ਹੀ ਮਹੀਨਿਆਂ ਵਿੱਚ ਇਸ ਕਿਤਾਬ ਨੂੰ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਮਿਲ ਗਿਆ। ਮੈਂ ਫਿਰ ਵੀ ਕਿਤਾਬ ਦੀ ਕੋਈ ਗੱਲ ਨਾ ਕੀਤੀ। ਇਨਾਮ ਮੇਰੇ ਦੋਸਤ ਨੂੰ ਮਿਲਿਆ ਜਾਂ ਮੈਨੂੰ, ਮੈਂ ਤਾਂ ਇੱਕ ਹੀ ਗੱਲ ਸਮਝਦਾ ਸੀ। ਪਰ ਅੱਜ ਤਾਂ ਹੱਦ ਹੀ ਹੋ ਗਈ। ਬਰਦਾਸ਼ਤ ਕਰਨ ਦੀ ਵੀ ਇੱਕ ਹੱਦ ਹੁੰਦੀ ਹੈ। ਉਹ ਸਿਰਫ ਇੱਕ ਸਮਾਗਮ ਉੱਤੇ ਚਲੇ ਜਾਣ ਕਾਰਨ ਮੈਨੂੰ ਸਿਰਫ ਇਸ ਲਈ ਝਿੜਕ ਰਿਹਾ ਸੀ ਕਿ ਇਹ ਸਮਾਗਮ ਉਸ ਦੇ ਵਿਰੋਧੀਆਂ ਦਾ ਸੀ। ਦਰਸ਼ਨ ਦੇ ਪੰਜਾਬ ਪੱਧਰ ਦੀ ਸਾਹਿਤਕ ਸੰਸਥਾ ਦਾ ਪ੍ਰਧਾਨ ਬਣ ਜਾਣ ਦੀ ਉਸ ਨੂੰ ਇੰਨੀ ਜਲਨ ਸੀ ਕਿ ਉਸ ਨੇ ਸਾਰੀ ਅੱਗ ਮੇਰੇ ਉੱਤੇ ਵਰ੍ਹਾ ਦਿੱਤੀ। ਮੈਂ ਉਸ ਦੇ ਹੋਰ ਸ਼ਬਦ ਨਹੀਂ ਸੁਣੇ ਤੇ ਫੋਨ ਕੱਟ ਦਿੱਤਾ। ਦੂਸਰੇ ਦਿਨ ਉਸ ਦਾ 2-3 ਵਾਰ ਫੋਨ ਆਇਆ, ਪਰ ਮੈਂ ਫੋਨ ਨਹੀਂ ਚੁੱਕਿਆ ਅਤੇ ਨਾ ਹੀ ਆਪ ਕਦੇ ਕੀਤਾ।